ਸਾਹਨੀਆ ਪਿੰਡ ਨਿਸ਼ਾਰਾ ਮੈਂ ਇੱਥੇ ਏਟੀਐਮ ਤੇ ਪੈਸੇ ਕਢਾਉਣ ਵਾਸਤੇ ਆਇਆ ਸੀ ਘਰ ਦੀ ਜ਼ਰੂਰਤ ਵਾਸਤੇ ਥੋੜੀ ਜਿਹੀ ਮੈਨੂੰ 5000 ਰੁਪਏ ਦੀ ਜ਼ਰੂਰਤ ਸੀ ਮੈਂ ਜਦੋਂ ਏਟੀਐਮ ਕਾਰਡ ਸਵੈਪ ਕੀਤਾ ਤੇ ਮੇਰੇ ਪਿੱਛੇ ਦੋ ਜਣੇ ਖੜੇ ਸਕੇ ਇੱਕ ਦੂਸਰੇ ਏਟੀਐਮ ਲੱਗੇ ਇੱਕ ਮੇਰੀ ਬੈਕ ਸਾਈਡ ਤੇ ਜਦੋਂ ਮੈਂ ਵਿੱਚ ਕਾਰਡ ਪਾਇਆ ਤੇ ਮੈਨੂੰ ਨਹੀਂ ਸਮਝ ਵੀ ਕਿਹੜੇ ਵੇਲੇ ਉਹਨਾਂ ਨੇ ਨਾ ਮੇਰਾ ਕਾਰਡ ਬਦਲ ਕੇ ਤੇ ਆਪਣਾ ਕਾਰਡ ਵਿੱਚ ਜਿਹੜਾ ਉਹਦੇ ਵਿੱਚ ਰੱਖ ਦਿੱਤਾ ਮੈਂ ਜਦੋਂ ਕਿਨ ਨੰਬਰ ਆਪਣਾ ਲਾਉਣਾ ਹੈਗਾ ਜਿਹੜਾ ਮੈਂ ਨੰਬਰ ਲਾਇਆ ਤੇ ਉਹਨਾਂ ਨੇ ਦਿੱਤਾ ਵੀ ਨਾ ਰੋਂਗ ਨੰਬਰ ਆ ਨਹੀਂ ਕਿਨ ਵੀ ਫੋਨ ਨਹੀਂ ਚੱਲਦਾ ਕਾਰਡ ਜਿਹੜਾ ਮੁਰਦੋਂ ਦੁਬਾਰਾ ਫੇਰੇ ਕੋਈ ਲਾ ਕੇ ਵੇਖਿਆ ਫੇਰ ਇਸੇ ਤਰ੍ਹਾਂ ਹੀ ਉੱਤੇ ਲਿਖਿਆ ਆ ਗਿਆ ਮੈਂ ਫਿਰ ਕਰ ਨੂੰ ਚੱਲ ਗਿਆ ਵਾਪਸ ਵੀ ਤੇ ਕਿਨ ਗੱਲ ਬੰਦੀ ਨਹੀਂ ਵੀ ਕਿਨ ਕੋਈ ਕਾਰਡ ਤੇ ਕੋਈ ਨੁਕਸ ਪੈ ਗਿਆ ਮੈਂ ਨਵੇਂ ਛਾਲੇ ਜਾ ਕੇ ਤੇ ਮੈਂ ਮਹਿਕਲ ਮੈਂ ਆਪਣਾ ਫੋਨ ਤੇ ਚੈੱਕ ਕਰਾਂ ਭਲਾ ਜਿਲਪਨ 20 ਮਿੰਟ ਬਾਅਦ ਮੈਂ ਫੋਨ ਚੈੱਕ ਕੀਤਾ ਤੇ ਫੋਨ ਦੇ ਉੱਤੇ ਜਿਹੜੇ ਨਾ ट्रांजੈਕਸ਼ਨਾਂ ਪੰਜ ट्रांजੈਕਸ਼ਨਾਂ ਹੋ ट्रांजੈਕਸ਼ਨਾਂ ਹੋ ਕੇ ਤੇ ਕਿੰਨਾ 48000 ਰੁਪਏ ਸਾਰਾ ਸਾਰਾ ਹੀ ਵਿੱਚੋਂ ਜਿਹੜਾ ਨਾ ਉਹ ਕੰਢਿਆ ਗਿਆ ਹੈਗਾ ਤੇ ਉਹ ਕਿੰਨਾ ਤੇ ਵਿੱਚ ਸਿਰੋਜ ਉੱਪਰਲੇ ਪੈਸੇ 6868 ਰੁਪਏ ਜਿਹੜੇ ਉਹ ਹੀ ਰਹਿ ਗਏ ਹੈਗੇ ਪੈਸੇਵਿੰਗ ਅਕਾਊਂਟ ਹੀ ਦਾ ਹਨ ਸੇਵਿੰਗ ਅਕਾਊਂਟ ਪੈਨਸ਼ਨ ਅਕਾਊਂਟ ਕੀ ਕਰਦੇ ਹੋ ਤੁਸੀਂ ਮੈਂ ਲੱਖਾਂ ਦਾ ਰਟਾਇਰ ਹੋਇਆ ਹਾਂ ਤਾਂ ਆਪਣੇ ਗਵਰਨਮੈਂਟ ਸੀਨੀਅਰ ਸੈਂਟਰੂ ਕਾੜਨਗਲ ਤੋਂ ਕਿੱਦਾਂ ਪਤਾ ਲੱਗਿਆ ਵੀ ਕਾਰਡ ਚੇਂਜ ਕਰਕੇ ਦਿੱਤੇ ਹੋਣਗੇ ਜਦੋਂ ਕਿਨ ਮੇਰੇ ਟਾਈਮ ਮੇਰੇ ਅਸਲ ਕਾਰਡ ਦੇ ਵਿੱਚੋਂ ਕਿਨ ਜਦੋਂ ਪੈਸੇ ਨਿਕਲਣਾ ਸ਼ੁਰੂ ਹੋਏ ਤਾਂ ਮਤਲਬ ਕਿਨ ਮੇਰਾ ਕਾਰਡ ਵਟਾਇਆ ਗਿਆ ਤਾਂ ਹੀ ਕਿਨ ਤਾਂ ਹੋਇਆ ਜਿਹੜੇ ਤੁਸੀਂ ਫਿਰ ਬੈਂਕ ਕੰਪਲੀਟ ਰੀਟਿਰੀ ਬੈਂਕ ਕਮਰੇਟਿਵ ਕੀਤੀ ਸੀ ਇੱਥੇ ਪੀਐਨਬੀ ਵਿੱਚ ਇੱਥੇ ਪੁਲਤਿਬੜੀ ਕਰ ਦਿੱਤੀ ਸੀ ਇਹਨਾਂ ਨੇ ਫਿਰ ਮੇਰਾ ਜਿਹੜਾ ਬਲਾਕ ਕਰ ਦਿੱਤਾ ਸੀ ਜਿਹੜਾ ਏਟੀਐਮ ਕਾਰਡ ਆ ਸਾਰੇ ਸਾਰੇ ਦੇ ਸਾਰੇ ਪੈਸੇ ਖਾਲੀ ਕਰ ਲਏ ਸਾਰੇ ਪੈਸੇ ਖਾਲੀ ਕਰਦੇ ਸਿਰ ਉੱਪਰ ਨੇ ਰਹਿ ਗਏ ਜਿਹੜੇ 69 ਰੁਪਏ ਪੁਲਿਸ ਕੰਪਲੇਂਟ ਕੰਪਲੇਂਟਰ ਸਾਈਬਰ ਸੈੱਲ ਗੁਰਦਾਸਪੁਰ ਕੀਤੀ ਜਾ ਕੇ ਕੀ ਕਹਿੰਦੇ ਉਹਨਾਂ ਨੇ ਮੈਨੂੰ ਕਹਿ ਦਿੱਤੇ ਸਟੇਟ ਬੈਂਕ ਤੁਹਾਡਾ ਏਟੀਐਮ ਤੁਹਾਡਾ ਜਿਹੜਾ ਸਟੇਟ ਬੈਂਕ ਦਾ ਉਹਦੇ ਤੁਸੀਂ ਉੱਥੇ ਜਾ ਕੇ ਤੇ ਉਹਨਾਂ ਨਾਲ ਮੈਨੇਜਰ ਨੂੰ ਕਹੋ ਵੀ ਤੁਹਾਨੂੰ ਕੱਢ ਕੇ ਦੇਣ ਜਿਹੜਾ ਫੁਟੇਜ ਹੈ ਦੀ ਸੀਸੀਟੀਵੀ ਦੀ ਤੇ ਮੈਂ ਜਦੋਂ ਮੈਨੇਜਰ ਨੂੰ ਇੱਥੇ ਪੁਲਿਸ ਬੜੀ ਮਿਲਿਆ ਮੈਡਮ ਨੂੰ ਤੇ ਉਹ ਮੈਨੂੰ ਕਹਿਣ ਲੱਗੇ ਨਹੀਂ ਇਹ ਮੈਨੂੰ ਨਹੀਂ ਦੇ ਸਕਦੇ ਹੁੰਦੇ ਇਹ ਕਹਿੰਦਾ ਸਾਈਬਰ ਸੈੱਲ ਵਾਲੇ ਆਪ ਕਾਨੂੰ ਤੁਹਾਨੂੰ ਲਿਖ ਕੇ ਭੇਜਣਾ ਤੇ ਫਿਰ ਅਸੀਂ ਘਟਾ ਕੇ ਦਵਾਂਗੇ ਉਹ ਵੀ ਅਸੀਂ ਸਾਈਬਰ ਸੈੱਲ ਵਾਲਿਆਂ ਨੂੰ ਭੇਜਣੀ ਹੈ ਜਿਹੜੇ ਫੁਟੇਜ ਆ ਉਹ ਤੁਹਾਨੂੰ ਸਾਦ ਕੇ ਤੇ ਫਿਰ ਦਿਖਾ ਦੇਣਗੇ ਵੀ ਆਹ ਬੰਦੇ ਤੁਹਾਨੂੰ ਨੇ ਹੀ ਕੈਮਰੇ ਚੱਕ ਕਰਕੇ ਦੇ ਸਕਦੇ ਅਸੀਂ ਪੁਲਿਸ ਵਾਲਿਆਂ ਨੂੰ ਦੇ ਕਰਨ ਵਾਸਤੇ ਕਹਿ ਸਕਦੇ ਆ ਕੀ ਮੰਨ ਕੀ ਕਰਦੇ ਹੋ ਮੈਨੂੰ ਕਹਿੰਦਾ ਮੰਗ ਰਿਹਾ ਹੋਏ ਵੀ ਇੱਕ ਤਾਂ ਜਿਹੜੇ ਬੰਦੇ ਜਿਹੜਨ ਨੇ ਮੇਰੇ ਕ੍ਰਾਈਮ ਕੀਤਾ ਉਹਨਾਂ ਨੂੰ ਫੜ ਕੇ ਸਜ਼ਾ ਦਿੱਤੀ ਗਈ ਤਾਂ ਮੇਰੇ ਪੈਸੇ ਮੈਨੂੰ ਵਾਪਸ ਕਰਾਏ ਜਾਣ ਕਿਉਂਕਿ ਇਹ